ਤਰਨਤਾਰਨ ਜਿਮਨੀ ਚੋਣ ਚਾਹੇ ਸਰਕਾਰ ਨੇ ਜਿੱਤ ਲਈ ਹੈ, ਲੇਕਿਨ ਇਸ ਦੇ ਬਾਵਜੂਦ ਵੀ ਉੱਥੇ ਸਿਆਸੀ ਪੰਗੇ ਲਗਾਤਾਰ ਜਾਰੀ ਹੈ। ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਦੀ ਬੇਟੀ Kanchanpreet Kaur ਨੂੰ ਲੈ ਕੇ ਪੰਜਾਬ ਸਰਕਾਰ ਦੀ ਬੀਤੇ ਦਿਨ ਫਿਰ ਅਦਾਲਤ ਦੇ ਵਿੱਚ ਕਿਰਕਰੀ ਹੋਈ ਹੈ। ਇੱਕ ਅਜਿਹੀ ਧਾਰਾ ਦੇ ਤਹਿਤ ਉਹਨੂੰ ਗ੍ਰਿਫਤਾਰ ਕੀਤਾ ਗਿਆ ਜਿਸ ਨੂੰ ਅਦਾਲਤ ਦੇ ਵਿੱਚ ਚੁਣੌਤੀ ਦਿੱਤੀ ਗਈ ਹੈ ਤੇ ਸ਼ਾਇਦ ਪਹਿਲੀ ਦਫਾ ਹੋਊਗੀ ਕਿ ਸਵੇਰ ਦੇ 4 ਵਜੇ ਤੱਕ ਅਦਾਲਤ ਜਿਹੜੀ ਆ ਉਹਨੇ ਕੰਮ ਕੀਤਾ। ਇਸ ਮੁਤਲਕ ਅਸੀਂ ਗੱਲਬਾਤ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਲੀਗਲ ਵਿੰਗ ਦੇ ਪ੍ਰੈਜ਼ੀਡੈਂਟ ਤੇ ਮੁੱਖ ਬੁਲਾਰੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ। ਕਲੇਰ ਸਾਹਿਬ, ਪਹਿਲਾਂ ਜਿਹੜਾ Kanchanpreet Kaur ਦਾ ਮਸਲਾ ਸੀ ਕਿ ਤੁਹਾਨੂੰ ਹਾਈ ਕੋਰਟ ਜਾਣਾ ਪਿਆ, ਫਿਰ ਹਾਈ ਕੋਰਟ ਨੇ ਡਾਇਰੈਕਸ਼ਨ ਡਿਸਟ੍ਰਿਕਟ ਕੋਰਟ ਨੂੰ ਦਿੱਤੀ ਹੈਗੀ ਹੈ। ਲੰਮਾ ਤਜਰਬਾ ਹੈਗਾ, ਸ਼ਾਇਦ ਇੱਕ ਦੋ ਘਟਨਾਵਾਂ ਹੋਣਗੀਆਂ ਜਦੋਂ ਦੇਰ ਰਾਤ ਡਿਸਟ੍ਰਿਕਟ ਕੋਰਟ ਖੁੱਲੀ ਹੋਵੇ, ਪਰ ਕੱਲ ਤੇ 4 ਵਜੇ ਤੱਕ ਅਦਾਲਤ ਖੁੱਲੀ ਰਹੀ ਹੈਗੀ ਜੀ।
ਜਗਤਾਰ ਜੀ, ਸਤਿ ਸ੍ਰੀ ਅਕਾਲ ਪਹਿਲਾਂ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ। ਦੇਖੋ, ਜਿਹੜਾ ਕੰਚਨਪ੍ਰੀਤ ਦੀ ਗ੍ਰਿਫਤਾਰੀ ਹੈ ਨਾ, ਮੈਂ ਇਹ ਸਮਝਦਾ ਕਿ ਇਹਨੇ ਪੰਜਾਬੀਅਤ ਨੂੰ ਸ਼ਰਮਸਾਰ ਕੀਤਾ। ਮਤਲਬ ਪੰਜਾਬ ਜਿਹੜਾ ਧੀਆਂ ਭੈਣਾਂ ਦਾ ਰਾਖਾ ਮੰਨਿਆ ਜਾਂਦਾ, ਪੰਜਾਬੀ ਗੁਰੂ ਸਾਹਿਬ ਦੇ ਫਲਸਫੇ ਤੇ ਚੱਲਦੇ ਨੇ ਉਹ ਪੰਜਾਬ ਦੀ ਧਰਤੀ ਤੇ ਇੱਕ ਧੀ ਨੂੰ ਇਸ ਤਰੀਕੇ ਝੂਠੇ ਕੇਸ ਦੇ ਵਿੱਚ ਗ੍ਰਿਫਤਾਰ ਕਰਕੇ ਮੁੱਖ ਮੰਤਰੀ bhagwant mann ਨੇ ਆਪਣੀ ਨੈਤਿਕ ਹਾਰ ਕਬੂਲੀ ਹੈ ਤੇ ਸਮੁੱਚੇ ਪੰਜਾਬੀਆਂ ਨੂੰ ਸ਼ਰਮਸਾਰ ਕੀਤਾ ਇਹ ਜਿਹੜੀ ਕੰਚਨਪ੍ਰੀਤ ਦੀ ਗ੍ਰਿਫਤਾਰੀ ਹੈ, ਦੇਖੋ ਕੰਚਨਪ੍ਰੀਤ ਆਪਣੇ ਜਿਹੜੇ ਮਾਤਾ ਜੀ ਆ ਸੁਖਵਿੰਦਰ ਕੌਰ ਰੰਧਾਵਾ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੀ, ਉਹਨਾਂ ਦੀ ਕੰਪੇਨਿੰਗ ਲਈ ਇੰਡੀਆ ਆਉਂਦੀ ਹੈ ਜਦੋਂ ਇੰਡੀਆ ਆਉਂਦੀ ਹੈ ਉਸ ਸਮੇਂ ਤੱਕ ਕੰਚਨਪ੍ਰੀਤ ਦੇ ਖਿਲਾਫ ਇੱਕ ਵੀ ਮੁਕੱਦਮਾ ਨਹੀਂ ਹੈ ਉਹ ਲਗਾਤਾਰ ਕੰਪੇਨ ਕਰਦੇ, ਲਗਾਤਾਰ ਸਰਕਾਰ ਦੀਆਂ ਜਿਹੜੀਆਂ ਮਾੜੀਆਂ ਕਾਰਗੁਜ਼ਾਰੀਆਂ ਨੇ ਲੋਕਾਂ ਦੇ ਵਿੱਚ ਰੱਖੀਆਂ, ਸਰਕਾਰ ਦੀ ਅੱਖਾਂ 'ਚ ਚੁਭਣ ਲੱਗੇ ਤੇ ਚੋਣਾਂ ਦੇ ਦੌਰਾਨ ਹੀ ਉਹਨਾਂ ਤੇ 4 ਪਰਚੇ ਦਰਜ ਕਰਤੇ ਜਿੱਦਣ ਚੋਣਾਂ ਮੁਕੰਮਲ ਹੋਈਆਂ, ਸਰਕਾਰ ਦੇ ਤੁਸੀਂ ਦੇਖਿਆ ਹੋਣਾ ਵੀ ਮੁੱਖ ਮੰਤਰੀ ਕੀ, ਮੰਤਰੀ ਕੀ, ਸਭ ਨੇ ਇੱਕ ਰਾਗ ਲਾਪਣਾ ਸ਼ੁਰੂ ਕਰਤਾ, ਕਿਉਂਕਿ ਰਿਜ਼ਲਟ ਜਿਹੜਾ ਸੀਗਾ ਉਹ ਤਰਨਤਾਰਨ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਭਰਪੂਰ ਪਿਆਰ ਤੇ ਸਮਰਥਨ ਦਿੱਤਾ।
ਜੀ, ਜੀ। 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 ਜੀ।
ਸਰਕਾਰ ਘਬਰਾਈ, 2027 ਵਾਸਤੇ ਘਬਰਾ ਗਈ। ਇਹਨਾਂ ਨੇ ਕਿਹਾ ਜੀ ਅਕਾਲੀ ਦਲ ਨੇ ਕ੍ਰਿਮੀਨਲ ਨੂੰ ਟਿਕਟ ਦਿੱਤੀ ਫਿਰ ਇੱਕ ਇਹ ਝੂਠ ਪਰੋਸਿਆ ਕਿ ਜੀ ਕੰਚਨਪ੍ਰੀਤ ਤਾਂ ਨੇਪਾਲ ਜ਼ਰੀਏ ਦੇਸ਼ ਛੱਡ ਕੇ ਭੱਜ ਗਈ ਮੈਂ ਉੱਥੇ ਵੀ ਇਹ ਗੱਲ ਕਹੀ ਸੀ ਵੀ ਸ਼੍ਰੋਮਣੀ ਅਕਾਲੀ ਦਲ ਦੇ ਯੋਧੇ ਭੱਜਦੇ ਨਹੀਂ, ਡਟ ਕੇ ਖੜੇ ਆ, ਡਟ ਕੇ ਲੜਾਈ ਲੜਾਂਗੇ ਤੇ ਹੁਣ ਜਦੋਂ ਤੁਸੀਂ ਝੂਠੇ ਪਰਚੇ ਦੇ ਤੇ ਮਨਸ਼ਾ ਸਰਕਾਰ ਦੀ ਉਹਨੂੰ ਫੜਨਾ ਸੀ, ਸੋ ਹਰ ਕੋਲੇ ਆਪਣਾ ਲੀਗਲ ਇੱਕ ਪਲੇਟਫਾਰਮ ਹੈ, ਅਸੀਂ ਆਪਣੀ ਬੇਲ ਲਾ ਸਕਦੇ ਹਾਂ।
ਜੀ। ਜੀ। ਜੀ।
ਅਦਾਲਤਾਂ ਨੇ, ਪੁਲਿਸ ਕੋਈ ਫਾਈਨਲ ਅਥਾਰਟੀ ਤਾਂ ਹੈ ਨਹੀਂ, ਸਰਕਾਰ ਕੋਈ ਫਾਈਨਲ ਅਥਾਰਟੀ ਤਾਂ ਹੈ ਨਹੀਂ। ਸੋ ਕੰਚਨਪ੍ਰੀਤ ਦੀ ਅਸੀਂ ਬੇਲਾਂ ਸਾਰੀਆਂ ਅੱਡ-ਅੱਡ ਕੋਰਟ ਦੇ ਵਿੱਚ ਫਾਈਲ ਕੀਤੀਆਂ, ਇੱਕ ਮਜੀਠੇ, ਤਿੰਨ ਤਰਨਤਾਰਨ, ਤੇ ਸਾਰੇ ਅਦਾਲਤਾਂ ਨੇ ਕੰਚਨਪ੍ਰੀਤ ਨੂੰ ਬੇਲ ਦਿੱਤੀ। ਤੇ ਜੋ ਸਰਕਾਰ ਨੇ ਇਲਜ਼ਾਮ ਲਾਏ, ਇੱਕ ਵੀ ਅਦਾਲਤ ਉਹ ਇਲਜ਼ਾਮਾਂ ਨਾਲ ਸਹਿਮਤ ਨਹੀਂ ਹੋਈ। ਇੱਥੇ ਸਰਕਾਰ ਦੀ ਇੱਕ ਬਹੁਤ ਵੱਡੀ ਕਿਰਕਰੀ ਸੀ, ਮੰਤਰੀਆਂ ਦੀ ਵੱਡੀ ਕਿਰਕਰੀ ਸੀ।
ਹੁਣ ਸਰਕਾਰ ਨੇ ਕੀ ਕੀਤਾ ਕਿ ਜਦੋਂ 144 ਨੰਬਰ ਇੱਕ ਮਜੀਠੇ ਦੇ ਵਿੱਚ FIR ਹੋਈ, ਜਿਹਦੇ ਚ ਕੰਚਨ ਨੂੰ ਇੰਟਰਿਮ ਬੇਲ ਮਿਲੀ ਕੰਚਨਪ੍ਰੀਤ ਉੱਥੇ ਇਨਵੈਸਟੀਗੇਸ਼ਨ ਜੁਆਇਨ ਕਰਨ ਜਾਂਦੇ ਨੇ ਤਾਂ ਇੱਕ ਹੋਰ FIR 208 number ਜਿਹੜੀ ਕਿ ਝਬਾਲ ਥਾਣੇ ਦੀ ਹੈ ਉਸ FIR ਦੇ ਵਿੱਚ ਕੰਚਨ ਦੀ ਅਰੈਸਟ ਪਾਈ ਜਾਂਦੀ ਹੈ, ਜਦਕਿ ਸਾਰੇ ਆਫੈਂਸ ਬੇਲੇਬਲ ਸੀ।
ਜੀ, ਜੀ, ਜੀ,
ਇੱਕ ਵਾਧਾ ਕੀਤਾ 111 BNS ਦਾ, ਉਹ ਨਾਨ ਬੇਲੇਬਲ ਸੀ, ਤਾਂ ਕਿ ਸਿਰਫ ਇਹਨੂੰ ਫੜਿਆ ਜਾ ਸਕੇ ਹੁਣ ਸੁਪਰੀਮ ਕੋਰਟ ਤੇ ਹਾਈ ਕੋਰਟ ਦੀ ਜਿਹੜੀ ਜਜਮੈਂਟਸ ਉਹ ਬੜੀਆਂ ਕਲੀਅਰ ਨੇ ਕਿ ਅਗਰ ਵਾਧਾ ਜੁਰਮ ਹੋਇਆ, ਕਿਸੇ ਪਰਚੇ ਦੇ ਵਿੱਚ ਹੋਇਆ, ਤੁਸੀਂ ਏਦਾਂ ਇਨਵੈਸਟੀਗੇਸ਼ਨ ਜੁਆਇਨ ਕਰਨ ਬੰਦੇ ਨੂੰ ਫੜ ਨਹੀਂ ਸਕਦੇ ਔਰ ਇੱਥੇ ਸਾਰੇ ਨਿਯਮ ਕਾਨੂੰਨ ਛਿੱਕੇ ਤੇ ਟੰਗੇ, ਔਰ ਉਹੀ ਪੁਲਿਸ ਵਾਲੇ ਨੇ ਜਿਨ੍ਹਾਂ ਨੂੰ ਗੁੜਤੀ ਮਨੀਸ਼ ਸਿਸੋਦੀਆ ਨੇ ਦਿੱਤੀ ਹੈ ਕਿ ਸਾਮ ਦਾਮ ਦੰਦ ਭੇਦ ਲਾਓ ਜੀ, ਆਪਾਂ ਤਾਂ ਚੋਣਾਂ ਜਿੱਤਣੀਆਂ ਨੇ ਸੋ ਮੇਰੇ ਵੱਲੋਂ ਇੱਕ ਪਟੀਸ਼ਨ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਕੱਲ ਸਵੇਰੇ ਦਾਖਲ ਕੀਤੀ ਗਈ, ਜਿਹਦੇ 'ਚ ਮੈਂ ਬਤੌਰ ਲੀਗਲ ਵਿੰਗ ਦੇ ਪ੍ਰਧਾਨ ਤੇ ਮੁੱਖ ਬੁਲਾਰੇ ਦੇ ਤੇ ਕੋਰ ਕਮੇਟੀ ਮੈਂਬਰ ਦੇ ਮੈਂ ਹਾਈ ਕੋਰਟ ਦੇ ਵਿੱਚ ਇਹ ਜਾ ਕੇ ਪਲੀ ਰੱਖੀ ਕਿ ਜੀ ਸਾਡੀ ਇੱਕ ਲੀਡਰ ਨੂੰ ਧੱਕੇ ਨਾਲ ਇਲੀਗਲ ਡਿਟੈਂਸ਼ਨ 'ਚ ਰੱਖਿਆ, ਉਹ ਫਿਕਸ ਟੁਡੇ ਹੋਈ, ਉਹ ਤੋਂ ਬਾਅਦ ਉਹ ਟੇਕ ਅਪ ਹੋਈ ਤੇ ਕੋਰਟ ਨੇ ਸਾਡੀ ਆਰਗੂਮੈਂਟਸ ਨਾਲ ਸਹਿਮਤ ਹੁੰਦੇ ਹੋਏ, ਕਿਉਂਕਿ 111 ਜਿਹੜਾ BNS ਹੈ ਉਹ ਕਿਸੇ ਵੀ ਤਰੀਕੇ ਬਣਦਾ ਨਹੀਂ ਸੀ, ਉਹ ਲੱਗ ਹੀ ਨਹੀਂ ਸਕਦਾ ਸੀ ਕੰਚਨ ਤੇ ਉਹਨਾਂ ਨੇ ਟ੍ਰਾਇਲ ਕੋਰਟ ਨੂੰ ਕਿਹਾ ਕਿ ਜੀ ਇੱਕ ਤਾਂ ਜਿਹੜੀ ਪੁਲਿਸ ਹੈ ਉਹ ਕੰਚਨ ਨੂੰ ਕਸਟਡੀ ਦਊਗੀ ਜੱਜ ਸਾਹਿਬ ਨੂੰ, ਉਹ ਜੱਜ ਸਾਹਿਬ ਦੀ ਕਸਟਡੀ 'ਚ ਰਹੂਗੀ ਤੇ ਜਿੰਨਾ ਚਿਰ ਕੰਚਨ ਦੇ ਵਕੀਲ ਉੱਥੇ ਨਹੀਂ ਪਹੁੰਚਦੇ ਓਨਾ ਚਿਰ ਸੁਣਵਾਈ ਨਹੀਂ ਹੋਊਗੀ।
ਜੀ। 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 ਜੀ।
ਰਾਤ ਵਜੇ ਦਾ ਸਮਾਂ ਮੁਕਰਰ ਕੀਤਾ ਗਿਆ ਔਰ ਟ੍ਰਾਇਲ ਕੋਰਟ ਨੂੰ ਖਾਸ ਤੌਰ ਤੇ ਹਦਾਇਤ ਹੋਈ ਕਿ ਇਨ ਰਿਮਾਂਡ ਦੇਣ ਤੋਂ ਪਹਿਲਾਂ ਜਿਹੜਾ 111 ਹੈ ਉਹਦੇ ਤੇ ਟ੍ਰਾਇਲ ਕੋਰਟ ਆਪਣਾ ਆਰਡਰ ਪਾਸ ਕਰੇ ਕਿ ਉਹ ਬਣਦਾ ਹੈ ਕਿ ਨਹੀਂ ਬਣਦਾ ਤੇ ਅਸੀਂ ਮਾਲ ਸਰਕਾਰ ਦੀ ਬੁਖਲਾਹਟ ਘਬਰਾਹਟ ਦੇਖੋ ਕਿ ਸਰਕਾਰ ਨੇ ਸ਼ਾਮ ਨੂੰ ਨੋਟੀਫਿਕੇਸ਼ਨ ਕੀਤੀ, ਦੋ ਐਡੀਸ਼ਨਲ ਏਜੀਆਂ ਨੂੰ ਪਬਲਿਕ ਪ੍ਰੋਸੀਕਿਊਟਰ ਅਪਾਇੰਟ ਕੀਤਾ, ਮਤਲਬ ਇੱਥੋਂ ਫਰਸਟ੍ਰੇਸ਼ਨ ਦਿਖਦੀ ਹੈ।
ਜੀ।
ਉੱਥੇ ਦੇ ਸਰਕਾਰੀ ਵਕੀਲਾਂ ਤੇ ਭਰੋਸਾ ਨਹੀਂ ਕੀਤਾ ਤਰਨ ਤਾਰਨ ਦੇ ਤੇ ਚੰਡੀਗੜ੍ਹੋਂ ਐਡੀਸ਼ਨਲ ਏਜੀਆਂ ਨੂੰ ਪਬਲਿਕ ਪ੍ਰੋਸੀਕਿਊਟਰ ਬਣਾ ਕੇ ਭੇਜਿਆ, ਪਰ ਪਬਲਿਕ ਪ੍ਰੋਸੀਕਿਊਟਰ ਚਾਹੇ ਐਡੀਸ਼ਨਲ ਏਜੀ ਹੋਵੇ, ਕੀ ਉਹ ਝੂਠ ਨੂੰ ਡਿਫੈਂਡ ਕਰ ਸਕਦੇ ਨੇ?
ਜੀ।
ਸੋ ਰਾਤ 1 ਵਜੇ ਤੱਕ ਬਹਿਸ ਚੱਲੀ, 10 ਵਜੇ ਸ਼ੁਰੂ ਹੋ ਕੇ ਸਵੇਰ 4 ਵਜੇ ਜੱਜ ਸਾਹਿਬ ਨੇ ਆਪਣਾ ਫੈਸਲਾ ਸੁਣਾਇਆ ਕਿ ਜੀ ਜਿਹੜੀ ਅਰੈਸਟ ਹੈ ਇਹ ਅਨਕਨਸਟੀਟਿਊਸ਼ਨਲ ਹੈ, ਇਹ ਅਰੈਸਟ ਅਨਐਥੀਕਲ ਹੈ।
ਜੀ
ਤੇ ਉਹਨਾਂ ਨੇ ਉਰੇ ਤੱਕ ਓਪਨ ਕੋਰਟ ਦੇ ਵਿੱਚ ਕਿਹਾ ਕਿ ਜੇ ਅੱਜ ਤੋਂ ਬਾਅਦ ਮੇਰੇ ਕੋਲੇ ਕੋਈ ਐਸਾ ਮੁਕੱਦਮਾ ਆਇਆ ਤਾਂ ਪੁਲਿਸ ਵਾਲੇ ਕਰੜੀ ਕਾਰਵਾਈ ਲਈ ਤਿਆਰ ਰਹਿਣ। ਔਰ ਜੱਜਮੈਂਟ ਦੇ ਵਿੱਚ ਵੀ ਤੁਸੀਂ ਦੇਖੋਗੇ ਕਿ ਪੁਲਿਸ ਦੇ ਉੱਤੇ ਟਿੱਪਣੀਆਂ ਹੋਈਆਂ ਨੇ। ਔਰ ਮੈਂ ਅੱਜ ਅਫਸਰਾਂ ਨੂੰ ਪੁੱਛਣਾ ਚਾਹੁੰਦਾ ਕਿ ਹੁਣ ਜਿਹੜੇ ਅਫਸਰ ਸਰਕਾਰ ਦੇ ਕਹੇ ਤੇ ਗਲਤ ਕੰਮ ਕਰ ਰਹੇ ਨੇ, ਭੁਗਤਣੀਆਂ ਤਾਂ ਉਹਨਾਂ ਨੂੰ ਪੈਣੀਆਂ ਨੇ। ਇਹ ਤਾਂ ਸਾਲ ਦੀ ਸਰਕਾਰ ਹੈ, ਇਹ ਤਾਂ 2027 ਚ ਇਹਨਾਂ ਨੂੰ ਆਪਣੀ ਹਾਰ ਦਿਖ ਰਹੀ ਹੈ। ਅਫਸਰ ਸੰਵਿਧਾਨ ਦੇ ਦਾਇਰੇ ਚੋਂ ਬਾਹਰ ਜਾ ਕੇ ਜਿਹੜੇ ਸਰਕਾਰ ਦੇ ਪਿੱਠੂ ਬਣ ਰਹੇ ਨੇ, ਇਹ ਸਾਰੀ ਗੱਲ ਉਹਨਾਂ ਤੇ ਪੈਣੀ। ਉਹ ਸਾਡੇ ਹੀ ਭਰਾ ਨੇ, ਅਫਸਰ ਕਿਹੜਾ ਕੋਈ ਉੱਪਰੋਂ ਟਪਕੇ ਨੇ, ਪੰਜਾਬੀ ਨੇ। ਘੱਟੋ ਘੱਟ ਉਹ ਆਪਦੀ ਵਰਦੀ ਦੀ ਮਰਿਆਦਾ ਰੱਖਣ, ਸੰਵਿਧਾਨ ਦੀ ਮਰਿਆਦਾ ਰੱਖਣ, ਔਰ ਸਰਕਾਰ ਦੇ ਜਿਹੜੇ ਐਸੇ ਸਰਕਾਰ ਚਾਹੁੰਦੀ ਹੈ ਫੈਸਲੇ ਥੋਪਣਾ, ਉਹਦੇ ਪ੍ਰੈਸ਼ਰ ਚ ਆ ਕੇ ਗਲਤ ਕੰਮ ਨਾ ਕਰਨ।
ਅੱਛਾ, ਇੱਕ ਦੱਸੋ ਹੁਣ ਜਿਹੜੇ ਕੰਚਨਪ੍ਰੀਤ ਕੌਰ ਦੇ ਖਿਲਾਫ ਜਿਹੜੇ ਕੇਸ ਦਰਜ ਕੀਤੇ ਗਏ ਪੁਲਿਸ, ਤਰਨਤਾਰਨ ਪੁਲਿਸ ਜਾਂ ਮਜੀਠਾ ਪੁਲਿਸ ਵੱਲੋਂ ਚਾਰ, ਉਹਨੇ ਚਾਰਾਂ 'ਚ ਹੁਣ ਐਂਟੀਸਪੇਟਰੀ ਬੇਲ ਮਿਲ ਗਈ ਹੈਗੀ ਹੈ?
ਹਾਂਜੀ, ਕੰਚਨਪ੍ਰੀਤ ਦੇ ਖਿਲਾਫ ਜਿਹੜੇ ਚਾਰ ਮੁਕੱਦਮੇ ਨੇ, ਚਾਰਾਂ ਚੋਂ ਐਂਟੀਸਪੇਟਰੀ ਬੇਲ ਤੇ ਹੈ ਤੇ ਚਾਰਾਂ 'ਚ ਉਹ ਇਹਨੇ ਇਨਵੈਸਟੀਗੇਸ਼ਨ ਜੁਆਇਨ ਕੀਤੀ ਹੈ। ਬਾਕੀ ਜੋ ਅਦਾਲਤਾਂ ਅੱਗੇ ਜਿਸ ਤਰੀਕੇ ਵੀ ਹੁਕਮ ਲਾਉਣਗੀਆਂ, ਅਸੀਂ ਅਦਾਲਤਾਂ ਦੇ ਅੱਗੇ ਸੀਸ ਝੁਕਾਉਂਦੇ ਹਾਂ, ਕਿਉਂਕਿ ਅਦਾਲਤਾਂ ਕਰਕੇ ਹੀ ਜਿਹੜਾ ਮਾੜਾ ਮੋਟਾ ਰੂਲ ਆਫ ਲਾਅ ਬਚਿਆ, ਜਿਹੜਾ ਸੰਵਿਧਾਨ ਬਚਿਆ, ਅਦਾਲਤਾਂ ਨੇ ਬਚਾਇਆ, ਨਹੀਂ ਸਰਕਾਰਾਂ ਨੇ ਕੋਈ ਕਮੀ ਨਹੀਂ ਛੱਡੀ।
ਅੱਛਾ, ਮੈਂ ਕਾਨੂੰਨੀ ਤੌਰ ਤੇ ਹੋਰ ਤੁਹਾਡੇ ਕੋਲ ਨੁਕਤਾ ਸਮਝਣਾ ਚਾਹੁੰਦਾ, ਜਿਹਨਾਂ ਕੇਸਾਂ ਦੇ ਵਿੱਚ ਕੰਚਨਪ੍ਰੀਤ ਕੌਰ ਹੋਣਾਂ ਨੇ ਇਨਵੈਸਟੀਗੇਸ਼ਨ ਜੁਆਇਨ ਕੀਤੀ ਆ, ਕਿ ਉਹ ਇਨ ਫਿਊਚਰ ਉਹਨਾਂ ਕੇਸਾਂ ਦੇ ਵਿੱਚ ਉਹਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਜਾਂ ਹੋ ਸਕਦੇ ਨੇ?
ਸਿਰਫ ਕੋਰਟ ਅਗਰ ਹੁਕਮ ਕਰੇ, ਕੱਲ੍ਹ ਨੂੰ ਕੋਰਟ ਬੇਲ ਰਿਜੈਕਟ ਕਰ ਦੇ, ਪੁਲਿਸ ਉਹ ਕੇਸਾਂ ਦੇ ਵਿੱਚ ਉਹਨਾਂ ਨੂੰ ਅਰੈਸਟ ਨਹੀਂ ਕਰ ਸਕਦੀ।
ਜੀ, ਤੇ ਜਿਹੜਾ ਇਹ ਨਵੀਂ 111 ਲਾਈ, ਇਹ ਹੁਣ ਕੋਰਟ ਨੇ ਅਬੋਲਿਸ਼ ਕਰ ਕੁਐਸ਼ ਕਰਤੀ ਜੀ?
ਇਹ ਕੁਐਸ਼ ਕਰਤੀ, ਤਾਂ ਹੀ ਉਹਨਾਂ ਨੂੰ ਰਿਲੀਜ਼ ਕੀਤਾ ਗਿਆ ਜੀ। ਕੋਰਟ ਨੇ ਕਿਹਾ ਕਿ ਇਹ ਆਫੈਂਸ ਬਣਦਾ ਹੀ ਨਹੀਂ, ਇਹ ਆਫੈਂਸ ਗਲਤ ਲਾਇਆ ਗਿਆ, ਕਿਉਂਕਿ ਬਾਕੀ ਉਸ FIR 'ਚ ਸਾਰੇ ਬੇਲੇਬਲ ਆਫੈਂਸ ਹੈ। ਉਹਦਾ ਤਾਂ ਜਿਹੜੀ ਪੁਲਿਸ ਹੈ ਉਹੀ ਮੁਚਲਕਾ ਲੈ ਕੇ ਛੱਡ ਸਕਦੀ ਸੀ, ਤੁਸੀਂ ਅਰੈਸਟ ਨਹੀਂ ਕਰ ਸਕਦੇ। 111 ਲਾਈ ਹੀ ਅਰੈਸਟ ਕਰਨ ਲਈ ਸੀ, ਜਿਹੜੀ ਕੋਰਟ ਨੇ ਕਿਹਾ ਕਿ ਗਲਤ ਲੱਗੀ ਹੈ ਤੇ ਕੋਰਟ ਨੇ ਉਹ ਅਬੋਲਿਸ਼ ਕਰਤੀ ਹੈ, ਕੁਐਸ਼ ਕਰਤੀ।
ਅੱਛਾ, ਕਿ ਦੱਸੋ ਕਿ ਇੰਨਾ ਕੰਚਨਪ੍ਰੀਤ ਕੌਰ ਮਹਿਸੂਸ ਕਰਦੇ ਹੋ ਕਿ ਤਰਨਤਾਰਨ ਡਿਸਟ੍ਰਿਕਟ ਦੇ ਜਿਹੜੇ aam aadmi party ਦੇ ਲੀਡਰ ਨੇ ਜਾਂ ਹੋਰ ਲੋਕ ਨੇ ਸਿਆਸੀ ਆਗੂ, ਉਹਨਾਂ ਵਾਸਤੇ ਇੱਕ ਵੱਡਾ ਮੁੱਦਾ ਬਣ ਗਈ ਕੰਚਨਪ੍ਰੀਤ ਕੌਰ?
ਦੇਖੋ, ਮੈਂ ਇਹ ਗੱਲ ਕਹਿਣਾ ਕਿ ਮੁੱਦੇ ਹੋਣੇ ਚਾਹੀਦੇ ਆ ਡਿਵੈਲਪਮੈਂਟ ਦੇ, ਮੁੱਦੇ ਹੋਣੇ ਚਾਹੀਦੇ ਆ ਲੋਕਾਂ ਦੇ ਨਾਲ ਕੀਤੇ ਵਾਅਦਿਆਂ ਦੇ। ਇਹ ਤਰਾਸਦੀ ਹੈ ਕਿ ਇਹ aam aadmi party ਦੀ ਸਰਕਾਰ ਨੇ ਪੋਲੀਟੀਕਲ ਵੈਂਡੇਟਾ ਨੂੰ ਮੁੱਦਾ ਬਣਾਇਆ। ਕੰਚਨਪ੍ਰੀਤ ਨੇ ਡਟ ਕੇ ਸ਼੍ਰੋਮਣੀ ਅਕਾਲੀ ਦਲ ਦੀ ਲੜਾਈ ਲੜੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦਾ ਪਰਿਵਾਰ ਹੈ। ਇਹੀ ਗੱਲ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਹੀ ਹੈ। ਸੋ ਸ਼੍ਰੋਮਣੀ ਅਕਾਲੀ ਦਲ ਡਟ ਕੇ ਕੰਚਨਪ੍ਰੀਤ ਤੇ ਉਹਨਾਂ ਦੇ ਪਰਿਵਾਰ ਦੇ ਨਾਲ ਖੜਾ ਹੈ। ਇਹ ਜਿਹੜੇ ਲੋਕ ਕੰਚਨਪ੍ਰੀਤ ਨੂੰ ਮੁੱਦਾ ਬਣਾ ਰਹੇ ਨੇ, ਦਰਅਸਲ ਦੇ ਵਿੱਚ ਉਹਨਾਂ ਦੀ ਆਪਣੀ ਸਿਆਸੀ ਜ਼ਮੀਨ ਖਿਸਕ ਚੁੱਕੀ ਹੈ। ਲੋਕਾਂ ਨੇ ਤਰਨਤਾਰਨ ਦੇ ਵਿੱਚ ਸਰਕਾਰ ਦੀ ਵਧੀਕੀ ਦੇ ਬਾਵਜੂਦ, ਗਵਰਨਮੈਂਟ ਮਸ਼ੀਨਰੀ ਦੇ ਮਿਸਯੂਜ਼ ਦੇ ਬਾਵਜੂਦ ਅਕਾਲੀ ਦਲ ਨੂੰ ਜੋ ਪਿਆਰ ਦਿਖਾਇਆ, ਉੱਥੇ ਦੇ aam aadmi party ਦੇ ਲੀਡਰਾਂ ਨੂੰ ਸਮਝ ਆ ਗਈ ਹੈ ਕਿ ਸਾਡਾ ਪਤਨ 2027 ਦੇ ਵਿੱਚ ਤੈਅ ਹੈ।
ਅੱਛਾ, ਇੱਕ ਹੋਰ ਕੱਲ ਅਦਾਲਤ ਦੇ ਬਾਹਰ ਡਰਾਮਾ ਦੇਖਣ ਨੂੰ ਮਿਲਿਆ ਗਿਆ ਕਿ ਸੇਮ ਹਾਈਟ ਦੀ, ਸੇਮ ਹੀ ਫਿਜ਼ੀਕ ਦੀ ਇੱਕ ਹੋਰ ਲੜਕੀ ਬੜੀ ਕਾਹਲੀ ਕਾਹਲੀ ਪੁਲਿਸ ਵੱਲੋਂ ਪੇਸ਼ ਕੀਤੀ ਗਈ ਕਿ ਸ਼ਾਇਦ ਇਹ ਕੰਚਨਪ੍ਰੀਤ ਕੌਰ ਜੀ।
ਜੀ।
ਕੱਲ ਇੱਕ ਅਦਾਲਤ ਦੇ ਬਾਹਰ ਤਰਨਤਾਰਨ ਪੁਲਿਸ ਦਾ ਇੱਕ ਹੋਰ ਦੇਖਣ ਨੂੰ ਮਿਲਿਆ ਕਿ ਕੰਚਨਪ੍ਰੀਤ ਕੌਰ ਵਰਗੀ ਇੱਕ ਲੜਕੀ ਨੂੰ ਹੂਬਹੂ ਪੇਸ਼ ਕੀਤਾ ਗਿਆ ਕਿ ਉਹ ਕੰਚਨਪ੍ਰੀਤ, ਉਸ ਐਕਸ਼ਨ ਨੂੰ ਕਿਵੇਂ ਦੇਖਦੇ ਤੁਸੀਂ?
ਦੇਖੋ, ਇਹ ਨਾ ਜੀ, ਮੈਂ ਜਿੱਦਾਂ ਕਿਹਾ ਕਿ ਜਿਹੜੀ ਸਰਕਾਰ ਨੇ ਸੁਪਰੀਮ ਕੋਰਟ ਤੇ ਹਾਈ ਕੋਰਟ ਦੀਆਂ ਜਿਹੜੀਆਂ ਰੂਲਿੰਗਸ ਆ ਉਹਨਾਂ ਨੂੰ ਛਿੱਕੇ ਤੇ ਟੰਗਤਾ, ਜਿਹੜੀ ਸਰਕਾਰ ਨੇ ਪੰਜਾਬੀਅਤ ਨੂੰ ਸ਼ਰਮਸਾਰ ਕਰਤਾ, ਤੇ ਉੱਥੇ ਤੁਸੀਂ ਜਿਹੜਾ ਮੀਡੀਆ ਨਾਲ ਕਰ ਦੁਰਵਿਵਹਾਰ ਕੀਤਾ, ਜਿਸ ਤਰੀਕੇ ਇੱਕ ਲੇਡੀ ਨੂੰ ਕੰਚਨਪ੍ਰੀਤ ਬਣਾ ਕੇ ਪੇਸ਼ ਕੀਤਾ ਗਿਆ, ਇਹ ਸਰਕਾਰ ਆਪਣੇ ਆਪ ਨੂੰ ਹੀ ਤਮਾਸ਼ੇ ਦਾ ਇੱਕ ਮੇਰੇ ਹਿਸਾਬ ਨਾਲ ਮੁਜੱਸਮਾ ਬਣਾ ਰਹੀ ਹੈ।
ਇਹੋ ਜਿਹੀਆਂ ਹਰਕਤਾਂ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਮੈਂ ਫਿਰ ਦੁਬਾਰਾ ਕਹਿਣਾ ਕਿ ਮੀਡੀਆ ਦੇ ਉੱਤੇ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ, ਮੀਡੀਆ ਕਰਕੇ ਵੀ ਡੈਮੋਕ੍ਰੇਸੀ ਬਚੀ ਹੈ। ਸੋ ਇਹ ਜਿਹੇ ਕੋਝੇ ਮਜ਼ਾਕ ਸਰਕਾਰ ਨੂੰ ਨਹੀਂ ਕਰਨੇ ਚਾਹੀਦੇ।
ਅੱਛਾ, ਕੱਲ ਕੁਲਦੀਪ ਸਿੰਘ ਧਾਲੀਵਾਲ ਜੋ ਐਕਸ ਮਿਨਿਸਟਰ ਤੇ ਮੁੱਖ ਬੁਲਾਰੇ, ਉਹ ਕਹਿ ਰਹੇ ਕਿ ਅਕਾਲੀ ਦਲ ਇਹ ਤੇ ਕਹਿ ਰਿਹਾ ਕਿ ਫੌਜੀ ਧਰਮੀ ਦੀ ਬੇਟੀ ਆ, ਪਰ ਇਹ ਨਹੀਂ ਕਹਿ ਰਹੇ ਕਿ ਗੈਂਗਸਟਰ ਦੀ ਘਰ ਵਾਲੀ ਹੈ ਜੀ। ਕਹਿੰਦੇ ਉਹ ਇਹਦੇ ਘਰ ਵਾਲੇ ਦੇ ਖਿਲਾਫ ਤੇ 2013 ਤੋਂ ਲੈ ਹੁਣ ਤੱਕ 30 ਦੇ ਕਰੀਬ ਮੁਕੱਦਮੇ ਦਰਜ ਹੋਏ ਨੇ ਜੀ।
ਮੈਂ ਕੁਲਦੀਪ ਧਾਲੀਵਾਲ ਸਾਹਿਬ ਨੂੰ ਫੇਰ ਦੁਬਾਰਾ ਪੁੱਛਦਾ ਕਿ ਤੁਹਾਡੀ ਗੱਲ ਅਦਾਲਤ ਕਿਉਂ ਨਹੀਂ ਮੰਨ ਰਹੀ?
ਜੀ।
ਅਸੀਂ ਤਾਂ ਤੁਹਾਡੇ ਪੋਲੀਟੀਕਲ ਵਿਰੋਧੀ ਹਾਂ, ਪਰ ਤੁਹਾਡੀ ਗੱਲ ਤਾਂ ਅਦਾਲਤ ਹੀ ਨਹੀਂ ਮੰਨ ਰਹੀ।
ਜੀ।
ਤੁਸੀਂ ਅਦਾਲਤਾਂ ਦੇ ਵਿੱਚ ਜਾ ਕੇ ਇਹੀ ਗੱਲਾਂ ਕਹਿ ਕੇ ਤਾਂ ਉਹਦੀ ਬੇਲ ਰਿਜੈਕਟ ਕਰਾਉਣੀ ਚਾਹੁੰਦੇ ਹੋ, ਪਰ ਅਦਾਲਤ ਨੇ ਇਹਨਾਂ ਦੀ ਗੱਲ ਨਹੀਂ ਮੰਨੀ, ਸੋ ਅਦਾਲਤਾਂ ਦੀ ਗੱਲ ਦਾ ਜਵਾਬ ਦੇ।
ਜੀ। ਇੱਕ ਹੋਰ ਡੀਐਸਪੀ ਦੀ ਬਾਈਟ ਜਦੋਂ ਗ੍ਰਿਫਤਾਰ ਕੀਤਾ ਗਿਆ ਕੰਚਨਪ੍ਰੀਤ ਕੌਰ, ਉਹ ਕਹਿੰਦੇ ਜੀ ਇਹ ਬਹੁਤ ਵੱਡਾ ਨੈਕਸਸ ਹੈ ਗੈਂਗਵਾਰ ਦਾ, ਇਸ ਕਰਕੇ ਕੰਚਨਪ੍ਰੀਤ ਨੂੰ ਅਰੈਸਟ ਕੀਤਾ ਗਿਆ ਕਿ ਤਾਂ ਜੋ ਪਤਾ ਲੱਗ ਸਕੇ।
ਮੈਂ ਫਿਰ ਜਗਤਾਰ ਜੀ ਬੇਨਤੀ ਕਰਦਾ ਕਿ ਇਹ ਗੱਲਾਂ ਹਵਾ ਹਵਾਈ ਤਾਂ ਬਹੁਤ ਨੇ, ਪਰ ਅਦਾਲਤ ਦੇ ਵਿੱਚ ਕਿਉਂ ਨਹੀਂ ਇਹ ਚੀਜ਼ਾਂ ਕਿਤੇ ਵੀ ਸਾਹਮਣੇ ਆਈਆਂ? ਅਦਾਲਤ ਨੇ ਕਿਉਂ ਨਹੀਂ ਇਹਨਾਂ ਦੀ ਗੱਲ ਨੂੰ ਮੰਨਿਆ? ਇਹ ਸਾਰੀਆਂ ਚੀਜ਼ਾਂ ਅਦਾਲਤ ਦੇ ਵਿੱਚ ਕਹੀਆਂ, ਪਰ ਅਦਾਲਤ ਨੇ ਨਹੀਂ ਮੰਨੀਆਂ।
ਜੀ।
ਜੀ ਜੀ।
ਪਰ ਇਹ ਸਭ ਇੱਕ ਮੇਰਾ ਆਖਰੀ ਸਵਾਲ ਹੈ ਜੀ ਕਿ ਕੀ ਹੁਣ ਕੰਚਨਪ੍ਰੀਤ ਕੌਰ ਦੇ ਜਿਵੇਂ ਇਲਜ਼ਾਮ ਇਹ ਵੀ ਸਰਕਾਰ ਜਾਂ ਸਰਕਾਰ ਦੇ ਨੁਮਾਇੰਦੇ ਲਗਾ ਰਹੇ ਨੇ ਕਿ ਜੀ ਇਹ ਇਮੀਗ੍ਰੇਸ਼ਨ ਦੀ ਵੀ ਵਾਇਲੇਸ਼ਨ ਕੀਤੀ ਹੈ ਜੀ, ਇਹ ਨੇਪਾਲ ਦੇ ਰਸਤੇ ਦਾ ਇੰਡੀਆ ਦੀ ਮੋਹਰ ਨਹੀਂ ਲੱਗੀ ਹੈਗੀ ਜੀ, ਇਹ ਸਾਰੀਆਂ ਚੀਜ਼ਾਂ ਵੀ ਪੇਸ਼ ਕੀਤੀਆਂ ਜਾ ਰਹੀਆਂ ਜੀ।
ਦੇਖੋ, ਇਹੀ 144 ਨੰਬਰ FIR ਹੈ ਮਜੀਠੇ ਜਿਹੜੀ ਹੋਈ ਹੈ, ਉਹ ਇਮੀਗ੍ਰੇਸ਼ਨ ਐਕਟ ਨੀਚੇ ਦਰਜ ਕੀਤੀ ਹੈ, ਜਿਹਦੇ ਚ ਅਦਾਲਤ ਨੇ ਕੰਚਨਪ੍ਰੀਤ ਨੂੰ ਬੇਲ ਦਿੱਤੀ ਹੈ। ਔਰ ਦੂਸਰੀ ਗੱਲ ਮੈਂ ਕਹਿ ਦਿਆਂ ਕਿ ਜੇ ਕੋਈ ਨੇਪਾਲ ਜ਼ਰੀਏ ਭਾਰਤ ਆਇਆ ਤਾਂ ਉਹ ਗੁਨਾਹ ਨਹੀਂ ਹੈਗਾ।
ਜੀ।
ਉਹ ਭਾਰਤ ਦੇ ਹੋਮ ਮਿਨਿਸਟਰੀ ਨੇ ਹੀ ਉਹ ਐਸੇ ਰੂਲ ਬਣਾਏ ਨੇ ਕਿ ਕੋਈ ਵੀ ਨੇਪਾਲ ਤੋਂ ਇੰਡੀਆ ਆ ਸਕਦਾ ਹੈ ਨੇਪਾਲ ਉਤਰ ਕੇ। ਫਿਰ ਤਾਂ ਪਹਿਲਾਂ ਹੋਮ ਮਿਨਿਸਟਰੀ ਨੂੰ ਵੀ ਮੁਲਜ਼ਮ ਬਣਾ ਲਓ ਜਿਹਨੇ ਐਸੇ ਕਾਨੂੰਨ ਬਣਾਏ ਨੇ। ਸੋ ਇਸ ਚੀਜ਼ਾਂ ਨੂੰ ਕੋਰਟ ਨੇ ਪਹਿਲਾਂ ਵਿਚਾਰ ਲਿਆ ਔਰ 144 ਨੰਬਰ ਜਿਹੜੀ ਮਜੀਠੇ ਜਿੱਦਣ ਇਨਵੈਸਟੀਗੇਸ਼ਨ ਜੁਆਇਨ ਕਰਨ ਕੰਚਨਪ੍ਰੀਤ ਗਏ ਸੀ, ਉਹ ਇਸੇ ਵਿਸ਼ੇ ਦੀ FIR ਸੀ।
ਚਲੋ, ਬਹੁਤ ਬਹੁਤ ਸ਼ੁਕਰੀਆ ਜੀ, thank you ਜੀ।
ਧੰਨਵਾਦ।